ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ Bikram majithia ਨਾਲ ਜੁੜੀ ਹੋਈ। Bikram majithia ਜਿਹੜਾ ਇੱਕ ਰਿਸ਼ਤੇਦਾਰ ਆ ਗਜਪਤ ਸਿੰਘ, ਤਾਂ ਉਹਨੂੰ ਵਿਜੀਲੈਂਸ ਨੇ ਪੇਸ਼ ਕਰਨ ਦੀ ਇੱਕ ਸਮਨ ਭੇਜੇ ਜਾਂਦੇ ਆ, ਪਰ ਲੇਕਿਨ ਵਿਜੀਲੈਂਸ ਅੱਗੇ ਪੇਸ਼ ਨਹੀਂ ਹੁੰਦਾ। ਤੇ ਇੱਕ ਖਬਰ ਆ ਗਈ ਹੈ ਸਾਹਮਣੇ, ਤਾਂ ਜਿਹਦੇ ਵਿੱਚ ਬਈ ਚੈਨਲ ਤੇ ਬਣੇ ਰਹੋ, ਪਹਿਲਾਂ 2 ਕੁ ਮਿੰਟ ਦੀ ਖਬਰ ਸੁਣਾਵਾਂਗੇ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ।
ਨੇ ਅੱਜ ਮੋਹਾਲੀ ਦਫ਼ਤਰ ਦੇ ਵਿੱਚ ਗਜਪਤ ਸਿੰਘ ਗਰੇਵਾਲ ਨੂੰ ਤਲਬ ਕੀਤਾ ਸੀ। ਦੱਸ ਦਈਏ ਕਿ Bikram majithia ਵਾਲੇ ਕੇਸ ਦੇ ਵਿੱਚ ਗਰੇਵਾਲ ਨੂੰ ਸੰਮਨ ਕੀਤਾ ਗਿਆ ਸੀ। ਮਜੀਠੀਆ ਦੀ ਪਤਨੀ ਗਨੀਵ ਕੌਰ ਦੇ ਭਰਾ ਨੇ ਗਜਪਤ ਗਰੇਵਾਲ, ਕਰੀਬੀ ਰਿਸ਼ਤੇਦਾਰ ਨੇ ਬਿਕਰਮ ਸਿੰਘ ਮਜੀਠੀਆ ਦੇ। ਵਿਜੀਲੈਂਸ ਦੇ ਵੱਲੋਂ ਉਹਨਾਂ ਨੂੰ ਤਲਬ ਕੀਤਾ ਗਿਆ ਸੀ, ਪਰ ਅੱਜ ਵੀ ਗਜਪਤ ਸਿੰਘ ਗਰੇਵਾਲ ਵਿਜੀਲੈਂਸ ਦੇ ਅੱਗੇ ਪੇਸ਼ ਨਹੀਂ ਹੋਏ। ਤਾਂ ਤਲਬ ਕੀਤਾ ਗਿਆ ਵਿਜੀਲੈਂਸ ਦੇ ਵੱਲੋਂ Bikram majithia ਵਾਲੇ ਕੇਸ ਦੇ ਵਿੱਚ। Bikram majithia ਦੇ ਖਿਲਾਫ ਡੀਏ ਦਾ ਕੇਸ ਹੈ, ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਹਾਲਾਂਕਿ ਇੱਕ ਹੋਰ FIR ਵੀ ਉਹਨਾਂ ਖਿਲਾਫ ਦਰਜ ਕੀਤੀ ਗਈ ਸੀ, ਜਿਸ ਦੇ ਵਿੱਚ ਵਿਜੀਲੈਂਸ ਦੇ ਅਧਿਕਾਰੀਆਂ ਦੀ ਡਿਊਟੀ ਦੇ ਵਿੱਚ ਵਿਘਨ ਪਾਉਣ ਦੇ ਇਲਜ਼ਾਮ ਲੱਗੇ ਸੀ, ਆਪਣੇ ਵਰਕਰਾਂ ਨੂੰ ਭੜਕਾਉਣ ਦੇ ਇਲਜ਼ਾਮ ਲੱਗੇ ਸੀ। ਤੇ ਗਜਪਤ ਸਿੰਘ ਗਰੇਵਾਲ ਜੋ ਕਰੀਬੀ ਰਿਸ਼ਤੇਦਾਰ ਨੇ Bikram majithia ਦੇ। ਤਾਂ ਇਸ ਵੇਲੇ ਮਨੋਜ ਰਾਠੀ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ ਮੇਰੇ ਸਹਿਯੋਗੀ। ਮਨੋਜ, ਕੀ ਕੁਝ ਅਪਡੇਟ ਮਿਲ ਰਿਹਾ ਹੈ? ਤਲਬ ਕਿਹੜੇ ਕੇਸ ਦੇ ਵਿੱਚ ਕੀਤਾ ਗਿਆ ਗਜਪਤ ਸਿੰਘ ਗਰੇਵਾਲ ਨੂੰ? ਕੀ ਜਾਣਕਾਰੀ ਹੈ, ਕੀ ਹਵਾਲਾ ਦਿੱਤਾ ਗਿਆ ਹੈ? ਪੇਸ਼ ਨਹੀਂ ਹੋਏ ਅੱਜ ਵੀ।
ਦੇਖੋ ਰਣਵੀਰ, ਅਸੀਂ ਇਸ ਵੇਲੇ ਵਿਜੀਲੈਂਸ ਦਫ਼ਤਰ ਦੇ ਬਾਹਰ ਹੀ ਮੌਜੂਦ ਹਾਂ, ਜਿੱਥੇ ਹਾਲਾਂਕਿ 11 ਵਜੇ ਦਾ ਸਮਾਂ ਦਿੱਤਾ ਗਿਆ ਸੀਗਾ। ਜਿਹੜੇ ਗਜਪਤ ਸਿੰਘ ਗਰੇਵਾਲ ਨੇ ਉਹਨਾਂ ਨੂੰ ਅੱਜ ਬੁਲਾਇਆ ਗਿਆ ਸੀਗਾ ਔਰ ਬਕਾਇਦਾ ਉਹਨਾਂ ਨੂੰ ਇਹ ਸੰਮਨ ਦਿੱਤਾ ਗਿਆ ਸੀਗਾ, ਕਿਉਂਕਿ 15 ਤਾਰੀਖ ਯਾਨੀ ਕਿ ਜਿਹੜੇ ਬੀਤੇ ਦਿਨ ਉਹਨਾਂ ਨੂੰ ਸੰਮਨ ਕੀਤਾ ਗਿਆ ਸੀਗਾ ਔਰ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ ਜਿਹੜਾ ਹੈਗਾ ਵਿਜੀਲੈਂਸ ਵੱਲੋਂ ਸਪੈਸ਼ਲੀ ਇੱਕ ਨੋਟਿਸ ਜਿਹੜਾ ਦਿੱਤਾ ਗਿਆ ਸੀ, FIR number 22/2025। ਇਹ ਜਿਹੜਾ FIR ਹੋਈ ਸੀ Bikram majithia ਆय ਤੋਂ ਜ਼ਿਆਦਾ ਸੰਪਤੀ ਮਾਮਲੇ ਦੇ ਵਿੱਚ, ਉਸੇ ਕੇਸ ਦੇ ਵਿੱਚ ਜਿਹੜਾ ਹੈਗਾ ਪੁੱਛਗਿੱਛ ਕਰਨੀ ਸੀ, ਜਿਸ ਨੂੰ ਲੈ ਕੇ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ। ਹਾਲਾਂਕਿ 15 ਤਰੀਕ ਨੂੰ ਸੰਮਨ ਦਿੱਤੇ ਗਏ ਸੀ, ਉਸ ਤੋਂ ਬਾਅਦ ਨਹੀਂ ਪੇਸ਼ ਹੋਏ। ਅੱਜ ਦੁਬਾਰਾ ਤੋਂ ਸੰਮਨ ਦਿੱਤੇ ਗਏ ਸੀ, ਅੱਜ 11 ਵਜੇ ਦਾ ਸਮਾਂ ਦਿੱਤਾ ਗਿਆ ਸੀਗਾ ਵਿਜੀਲੈਂਸ ਦਫ਼ਤਰ ਸੈਕਟਰ 68, ਲੇਕਿਨ ਹਜੇ ਤੱਕ ਉਹਨਾਂ ਦੇ ਜਿਹੜੇ ਗਜਪਤ ਗਰੇਵਾਲ ਨੇ ਉਹ ਹਜੇ ਤੱਕ ਪੇਸ਼ ਨਹੀਂ ਹੋਏ। ਹਾਲਾਂਕਿ ਅਸੀਂ ਕੋਸ਼ਿਸ਼ ਕੀਤੀ ਹੈ ਉਹਨਾਂ ਨਾਲ ਗੱਲਬਾਤ ਕਰਨ ਦੀ, ਉਹਨਾਂ ਦੀ ਐਡਵੋਕੇਟ ਦੇ ਨਾਲ ਵੀ ਗੱਲਬਾਤ ਕਰਨ ਦੀ, ਲੇਕਿਨ ਫਿਲਹਾਲ ਕੋਈ ਜਾਣਕਾਰੀ ਨਹੀਂ ਮਿਲ ਰਹੀ ਹੈ ਕਿ ਉਹ ਪੇਸ਼ ਹੋਣਗੇ ਜਾਂ ਨਹੀਂ ਹੋਣਗੇ, ਕਿਉਂਕਿ ਦੇਖੋ ਕਰੀਬ 1 ਵਜੇ ਦਾ ਸਮਾਂ ਹੋ ਚੱਲਿਆ, 11 ਵਜੇ ਦਾ ਸਮਾਂ, ਲੇਕਿਨ ਹਜੇ ਤੱਕ ਉਹ ਪੇਸ਼ ਨਹੀਂ ਹੋਏ ਨੇ। ਹਾਲਾਂਕਿ ਹੁਣ ਦੁਬਾਰਾ ਤੋਂ ਉਹਨਾਂ ਨੂੰ ਸੰਮਨ ਜਿਹੜਾ ਹੈਗਾ ਉਹ ਭੇਜਿਆ ਜਾ ਸਕਦਾ ਹੈ, ਕਿਉਂਕਿ ਅੱਜ ਵੀ ਜਿਹੜਾ ਹੈਗਾ ਉਹ ਪੇਸ਼ ਹੁੰਦੇ ਨਹੀਂ ਨਜ਼ਰ ਆ ਰਹੇ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਹਲਚਲ ਉਹ ਨਹੀਂ ਹੈ।
ਮਨੋਜ, ਕੀ ਕੋਈ ਜਾਣਕਾਰੀ ਮਿਲ ਰਹੀ ਹੈ ਵਿਜੀਲੈਂਸ ਦੇ ਵੱਲੋਂ? ਕੀ ਕੋਈ ਟ੍ਰਾਂਜੈਕਸ਼ਨਸ ਨੇ, ਕੀ ਕੋਈ ਕਾਰੋਬਾਰ ਦੇ ਵਿੱਚ ਨੇ, ਕੀ ਅਜਿਹਾ ਕੀ ਜੋ ਪੁੱਛਿਆ ਜਾਣਾ ਹੈ ਗਜਪਤ ਸਿੰਘ ਗਰੇਵਾਲ ਤੋਂ?
ਦੇਖੋ, ਹੁਣ ਤੱਕ ਦੀ ਜਿਹੜੀ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ, ਇਹਦੇ ਵਿੱਚ ਇਹੀ ਹੈ ਕਿ ਜਿਹੜੀ FIR ਹੋਈ ਸੀ 22 ਨੰਬਰ FIR 2025 ਦੇ ਵਿੱਚ Bikram majithia ਦੇ ਖਿਲਾਫ, ਉਹਦੇ ਵਿੱਚ ਜਿਹੜੇ ਅਕਾਊਂਟਸ ਦੀ ਡਿਟੇਲ ਖੰਗਾਲੀ ਗਈ ਸੀ, ਉਹਦੇ ਵਿੱਚ ਜਿਹੜੇ ਵੀ ਉਹਨਾਂ ਦੀ ਪ੍ਰਾਪਰਟੀ ਨੂੰ ਲੈ ਕੇ ਜਿਹੜੀ ਹੈਗੀ ਉਹਨਾਂ ਦੇ ਬੈਂਕ ਟ੍ਰਾਂਜੈਕਸ਼ਨ ਤੋਂ ਲੈ ਕੇ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦੇ ਜਿਹੜੇ ਹੈਗੇ ਉਹ ਸਾਰੇ ਡਿਟੇਲਸ ਅਕਾਊਂਟ ਖੰਗਾਲੇ ਗਏ ਸੀ।
ਉਹਦੇ ਵਿੱਚ ਹੀ ਕੁਝ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕਰਨੀ ਹੈ, ਇਸ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਜਾਂਚ ਵਾਸਤੇ ਇਹਨਾਂ ਨੂੰ ਉੱਥੇ ਬੁਲਾਇਆ ਗਿਆ ਸੀਗਾ, ਕਿਉਂਕਿ ਕਈ ਚੀਜ਼ਾਂ ਇਹਦੇ ਵਿੱਚ ਸਾਹਮਣੇ ਆਈ ਸੀ ਜਿਹੜੀ ਵਿਜੀਲੈਂਸ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਚਾਹੇ ਉਹ ਬੈਂਕ ਅਕਾਊਂਟ ਦੀ ਹੋਵੇ, ਚਾਹੇ ਉਹਨਾਂ ਦੀ ਪ੍ਰਾਪਰਟੀ ਨੂੰ ਲੈ ਕੇ ਹੋਵੇ, ਚਾਹੇ ਉਹਨਾਂ ਦਿੱਲੀ ਦੀ ਜਾਂ ਹਿਮਾਚਲ ਦੀ, ਹੋਰ ਵੀ ਕਈ ਥਾਵਾਂ ਤੇ ਜਿਹੜੀ ਵੀ ਚੀਜ਼ਾਂ ਨੇ, ਉਹਨਾਂ ਦੇ ਪਰਿਵਾਰਿਕ ਮੈਂਬਰਾਂ ਤੋਂ ਵੀ ਜਿਹੜੀ ਹੈ ਇੱਕ ਇੱਕ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਔਰ ਇਸੇ ਸੰਬੰਧ ਦੇ ਵਿੱਚ ਅੱਜ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਗਜਪਤ ਗਰੇਵਾਲ ਉਹਨਾਂ ਦੇ ਸਾਲੇ ਨੇ, ਉਹਨਾਂ ਨੂੰ ਬੁਲਾਇਆ ਗਿਆ ਸੀਗਾ, ਲੇਕਿਨ ਅੱਜ ਵੀ ਉਹ ਪੇਸ਼ ਨਹੀਂ ਹੋ ਪਾਏ।
ਠੀਕ ਹੈ ਮਨੋਜ, ਨਜ਼ਰ ਬਣਾਈ।
ਹਾਂਜੀ, ਇਹ ਬਈ ਜੋ Bikram majithia ਦੇ ਜਿਹੜੇ ਇੱਕ ਰਿਸ਼ਤੇਦਾਰ ਆ ਗਜਪਤ ਸਿੰਘ, ਉਹਨੂੰ ਹੁਣ ਪੂਰਾ ਮਾਮਲਾ ਕੀ ਆ ਤੁਸੀਂ ਸੁਣ ਹੀ ਲਿਆ ਵੀ ਕਿਉਂ ਬੁਲਾਇਆ ਜਾਂਦਾ, ਪਰ ਲੇਕਿਨ ਉਹ ਪੇਸ਼ ਨਹੀਂ ਹੁੰਦੇ। ਹੁਣ ਸਾਰੀ ਵਿਜੀਲੈਂਸ ਬੰਨਿਓ ਸਾਰੀ ਇਨਕੁਆਇਰੀ ਕਰਨ ਵਾਸਤੇ ਜਿਵੇਂ ਉਹਨਾਂ ਦੇ ਅਕਾਊਂਟ ਜਾਂ ਜਿਵੇਂ ਪਹਿਲਾਂ ਗੁਰਨੀਵ ਕੌਰ ਦਾ ਸਾਰੇ ਇਹਨਾਂ ਦੇ ਜਿੰਨੇ ਵੀ ਖਾਤਿਆਂ ਬਾਰੇ ਕੋਈ ਹੋਰ ਜਾਣਕਾਰੀ, ਪ੍ਰਾਪਰਟੀ ਬਾਰੇ ਸਾਰੀ ਗੱਲਬਾਤ ਪੁੱਛ ਦੱਸ ਕਰਨੀ ਸੀ, ਪਰ ਲੇਕਿਨ ਨਹੀਂ, ਉਹ ਪੇਸ਼ ਸਾਹਮਣੇ ਨਹੀਂ ਹੋਏ ਵਿਜੀਲੈਂਸ ਦੀ। ਹੁਣ ਚਾਹੇ ਤਾਂ ਕੋਈ ਦਿਲ 'ਚ ਚੋਰ ਲਾ ਲਓ ਜਾਂ ਕੁਝ ਵੀ ਲਾ ਲਓ, ਹਨਾ, ਹਾਲੇ ਤੱਕ ਮਾਮਲਾ ਜਿਹੜਾ ਹੁਣ ਤੱਕ ਦੀ ਅਪਡੇਟ ਆ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪਰ ਅੱਗੇ ਦੇ ਮਾਮਲੇ ਕੀ ਰਹਿਣਗੇ, ਪੇਸ਼ ਹੋਣਗੇ ਜਾਂ ਨਹੀਂ ਹੋਣਗੇ ਗਜਪਤ ਸਿੰਘ ਜੋ ਇਹਨਾਂ ਦੇ ਰਿਸ਼ਤੇਦਾਰ ਆ। ਹੁਣ ਦੇਖਣਾ ਇਹ ਬਣਦਾ ਨਾਲ ਨਾਲ ਸੁਖਬੀਰ ਬਾਦਲ ਨੂੰ ਵੀ ਵਿਜੀਲੈਂਸ ਚੱਕ ਸਕਦੀ ਹੈ ਤੇ ਨਾਲ ਨਾਲ ਇਹਨਾਂ ਦੀ ਪਤਨੀ ਨੂੰ ਵੀ, ਕਿਉਂਕਿ ਬਈ ਮਾਮਲਾ ਹੁਣ ਵਿਜੀਲੈਂਸ ਦੀ ਗੱਲਬਾਤ ਇਹ ਹੈਗੀ ਵੀ ਪੂਰੀ ਜਾਣਕਾਰੀ ਅਸੀਂ ਹਜੇ ਤੱਕ ਜੋ ਇਹਨਾਂ ਦੇ ਪਰਿਵਾਰ ਤੋਂ, ਜਿਵੇਂ ਇਹਨਾਂ ਦੇ ਘਰ ਦੇ ਮੈਂਬਰ ਆ, ਹੋਰ ਰਿਸ਼ਤੇਦਾਰ, ਉਹਨਾਂ ਤੋਂ ਅਸੀਂ ਜਾਣਕਾਰੀ ਲੈਣੀ ਚਾਹੁੰਦੇ ਆ ਵੀ ਇਹਨਾਂ ਦੇ ਕਿੱਥੇ ਕਿੱਥੇ ਕੰਟੈਕਟ ਆ, ਕਿਵੇਂ ਕੁਝ ਆ, ਕਿੱਥੇ ਕੀ ਕਾਰੋਬਾਰ ਕਰਦੇ ਸੀ, ਕੀ ਸਾਰਾ ਕੇਸ ਜਿਵੇਂ 2025 ਦੇ ਵਿੱਚ ਹੁਣ ਦਰਜ ਹੁੰਦਾ ਤੇ ਇਹਦੇ ਵਿੱਚ ਸਾਰਾ ਮਾਮਲਾ ਜਿਹੜਾ ਹੋਇਆ ਦਰਜ, ਤੇ ਇਹਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਇਹਨਾਂ ਨੂੰ ਇੱਕ ਸਮਨ ਭੇਜੇ ਜਾਂਦੇ ਆ, ਪਰ ਉਹ ਸਮਨਾਂ ਤੇ ਵਿਜੀਲੈਂਸ ਦੇ ਅੱਗੇ ਪੇਸ਼ ਨਹੀਂ ਹੋਏ। ਪਰ ਜਿਹੜੀ ਹੁਣ ਤੱਕ ਦੀ ਅਪਡੇਟ ਆ ਬਾਈ, ਜੋ ਗਜਪਤ ਸਿੰਘ ਜੋ ਇਹਨਾਂ ਦੇ ਰਿਸ਼ਤੇਦਾਰ ਆ, ਪਰ ਲੇਕਿਨ ਹਾਲੇ ਤੱਕ ਪੇਸ਼ ਨਹੀਂ ਹੋਏ। ਹੁਣ ਦੇਖਣਾ ਇਹ ਬਣਦਾ ਜੋ Bikram majithia Nabha ਜੇਲ੍ਹ ਦੇ ਵਿੱਚ ਆ ਤੇ ਬਈ ਜੋ ਸੀਐਮ ਭਗਵੰਤ ਮਾਨ ਦਾ ਐਕਸ਼ਨ ਹੁੰਦੇ ਹੀ ਜਿਹੜਾ ਕਿ ਇਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਪਰ ਹੁਣ ਇਹਨਾਂ ਦੇ ਵਕੀਲ ਵੱਲੋਂ ਕਿਹਾ ਜਾਂਦਾ ਵੀ ਜੀ ਸੀਐਮ ਭਗਵੰਤ ਮਾਨ, ਇਹ ਸਰਕਾਰਾਂ, ਇਹਨਾਂ ਤੋਂ ਕੁਝ ਬਰਾਮਦ ਨਹੀਂ ਹੋਇਆ। ਇਹ ਕਹਿੰਦੇ 1000 ਏਕੜ ਜ਼ਮੀਨ ਆ ਜੀ ਗੁਰਨੀਵ ਕੌਰ ਦੇ ਨਾਂ ਤੇ, ਇਹ ਵੀ ਨਹੀਂ ਬਰਾਮਦ ਹੋਇਆ। 540 ਕਰੋੜ ਦੇ ਦੋਸ਼ ਲੱਗਦੇ ਆ, ਇਹ ਵੀ ਨਹੀਂ ਇਹਨਾਂ ਨੂੰ ਮਿਲਿਆ। ਇਹ ਸਭ ਝੂਠ ਆ, ਇਹਨਾਂ ਦੇ ਵਕੀਲ ਦਾ ਇਹ ਕਹਿਣਾ। ਹੁਣ ਮੈਂ ਇਹੀ ਗੱਲ ਲੋਕਾਂ ਨੂੰ ਪੁੱਛਣਾ ਚਾਹਣਾ ਬਾਈ, ਤੁਹਾਡਾ ਕੀ ਕਹਿਣਾ Bikram majithia ਬਾਰੇ? ਤੁਸੀਂ ਵੀ ਆਪਣੇ ਕਮੈਂਟ ਰੱਖੋ। ਜਿਹੜੀ ਹੁਣ ਤੱਕ ਦੀ ਅਪਡੇਟ ਆ, ਉਹ ਆਪਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਦੋਂ ਹੁਣ ਇਦੂੰ ਅੱਗੇ ਅਪਡੇਟ ਕੋਈ ਵੀ ਆਊ ਤਾਂ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ। ਜਿਹੜਾ ਕਿ Bikram majithia ਦੇ ਰਿਸ਼ਤੇਦਾਰ ਨੂੰ ਲੈ ਕੇ ਗਜਪਤ ਸਿੰਘ, ਉਹਨਾਂ ਦੀ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਵਿਜੀਲੈਂਸ ਦੇ ਅੱਗੇ ਪੇਸ਼ ਹੋਣਾ ਸੀ, ਪਰ ਲੇਕਿਨ ਨਹੀਂ ਹੋਏ। ਦੋ ਵਾਰ ਸਮਨ ਭੇਜੇ ਜਾਂਦੇ ਆ, ਅੱਜ ਫੇਰ ਭੇਜੇ ਗਏ ਆ ਤੇ ਪਰ ਲੇਕਿਨ ਪੇਸ਼ ਨਹੀਂ ਹੋਏ। ਹੁਣ ਦੇਖਣਾ ਇਹ ਬਣਦਾ ਪੇਸ਼ ਹੋਣਗੇ ਜਾਂ ਨਹੀਂ ਹੋਣਗੇ, ਕੀ ਗੱਲਬਾਤ ਆ, ਤਾਂ ਇਹ ਆਪਾਂ ਅਗਲੀ ਵੀਡੀਓ 'ਚ ਸਾਂਝੀ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।